ਅਮਿਤ ਸ਼ਾਹ ਦੇ ਵੱਲੋਂ ਸਿੱਖਾਂ ਦੇ ਜਿਹੜੇ ਸੋਹਲੇ ਪੜ੍ਹੇ ਜਾ ਰਹੇ ਸੀ, ਸਿੱਖਾਂ ਦੀ ਉਹ ਤਾਰੀਫ ਕਰ ਰਹੇ ਸੀ ਕਿ ਸਿੱਖ ਜਿਹੜੇ ਬਹਾਦਰ ਕੌਮ ਹੈ, ਸਿੱਖ ਬਹਾਦਰ ਆ, ਅੱਗੇ ਹੋ ਕੇ ਲੜਦੇ ਆ। ਪਰ ਜਦੋਂ ਸਿੱਖ ਆਪਦੇ ਹਿੱਤਾਂ ਦੀ ਗੱਲ ਕਰਦੇ ਆ, ਹੱਕਾਂ ਦੀ ਗੱਲ ਕਰਦੇ ਆ, ਉਦੋਂ ਫਿਰ ਚੁੱਪਦੇ ਕਿਉਂ ਆ?
ਚਾਹੇ ਮੁਲਕ ਦਾ ਢਿੱਡ ਭਰਨ ਦੀ ਗੱਲ ਆਉਂਦੀ ਹੈ, ਚਾਹੇ ਹੱਦਾਂ ਤੇ ਲੜਨ ਦੀ ਗੱਲ ਆਉਂਦੀ ਹੈ, ਚਾਹੇ ਮੁਗਲਾਂ ਨਾਲ ਲੜਨ ਦੀ ਗੱਲ ਆਉਂਦੀ ਹੈ, ਚਾਹੇ ਅੰਗਰੇਜ਼ਾਂ ਨਾਲ ਲੜਨ ਦੀ ਗੱਲ ਆਉਂਦੀ ਹੈ, ਤਾਂ ਸਿੱਖ ਹਮੇਸ਼ਾ ਹੀ ਇਸ ਧਰਤੀ ਦੀ ਖਾਤਰ ਆਪਣਾ ਸਭ ਕੁਝ ਕੁਰਬਾਨ ਕਰਦੇ ਆਏ ਆ। ਮੁਲਕ ਜੰਗ ਦੀਆਂ ਬਰੂਹਾਂ ਤੇ ਖੜਾ ਹੈ।
ਬਿਲਕੁਲ।
ਹਾਂ, ਦੋਨ ਪਤਾ ਨਹੀਂ, ਮੈਨੂੰ ਤਾਂ ਲੱਗਦਾ ਕਿ ਇਹ ਹਾਲਾਤ ਇਹ ਜੰਗ ਨੂੰ ਲੰਮੀ ਖਿੱਚ ਕੇ ਲਿਜਾਣਗੇ।
ਜੀ।
ਕਿ ਜਿੰਨੀ ਜੰਗ ਨੂੰ ਲੰਮੀ ਖਿੱਚਿਆ ਜਾਊਗਾ, ਉਨਾ ਹੀ ਇਹਨਾਂ ਦੋਨਾਂ ਹੀ ਮੁਲਕਾਂ ਦਾ ਜਿਹੜੇ ਸਿਆਸਤਦਾਨ ਨੇ, ਚਾਹੇ ਇੱਧਰ ਬੈਠੇ ਆ ਚਾਹੇ ਉੱਧਰ ਬੈਠੇ, ਇਹਨਾਂ ਦੇ ਫਾਇਦੇ ਹੁੰਦੇ ਨੇ।
ਹੂੰ ਜੀ।
ਖਾਸ ਤੌਰ ਤੇ ਜਿਵੇਂ ਆਪਾਂ ਇਜ਼ਰਾਈਲ ਤੇ ਫਲਸਤੀਨ ਦੀ ਜੰਗ ਦੇਖ ਰਹੇ ਹਾਂ, ਯੂਕਰੇਨ ਰੂਸ ਦੀ ਜੰਗ ਦੇਖ ਰਹੇ ਹਾਂ, ਛੋਟੇ ਛੋਟੇ ਜਵਾਕ।
ਹੂੰ ਗਾਜ਼ਾ ਪੱਟੀ ਦੇ ਵਿੱਚ ਛੋਟੇ ਛੋਟੇ ਜਵਾਕ ਮਾਰੇ ਜਾ ਰਹੇ।
ਹਾਂ, ਜਦੋਂ ਉਹ- ਉਹ ਕਿਸੇ ਬੱਚੇ ਦੀਆਂ ਬਾਹਾਂ ਉੱਡ ਗਈਆਂ, ਕਿਸੇ ਦੀਆਂ ਅੱਖਾਂ ਚਲੀਆਂ ਗਈਆਂ, ਕਿਸੇ ਦੀਆਂ ਲੱਤਾਂ ਚਲੀਆਂ ਗਈਆਂ, ਛੋਟੇ ਛੋਟੇ ਜਵਾਕ ਤੇ ਆਮ ਮਾਸੂਮ ਲੋਕ ਕਿਵੇਂ ਮਤਲਬ ਕਿ ਇਹ ਜੰਗ ਦੀ ਲਪੇਟ ਚ ਆਉਂਦੇ ਨੇ, ਉਹੀ ਹਾਲਾਤ ਇੱਥੇ ਬਣਨੇ।
ਹੂੰ
ਪਹਿਲਗਾਮ ਦੇ ਵਿੱਚ ਬੇਕਸੂਰ ਲੋਕ ਵਿਚਾਰੇ ਮਾਰ ਦਿੱਤੇ ਗਏ।
ਜੀ।
ਉੱਥੋਂ ਦੀ ਇੰਟੈਲੀਜੈਂਸੀ ਫੇਲ ਹੈ, ਉੱਥੋਂ ਦਾ ਉਸ ਵੇਲੇ ਕੋਈ ਉੱਥੇ ਨੇੜੇ ਤੇੜੇ ਕੋਈ ਮਤਲਬ ਕਿ ਉਹਨਾਂ ਦੇ ਕੋਈ ਸੁਰੱਖਿਆ ਲਈ, ਰੱਖਿਆ ਲਈ ਕੋਈ ਪ੍ਰਬੰਧ ਨਹੀਂ ਹੈਗਾ।
ਜੀ।
ਫਿਰ ਅੱਜ ਤੱਕ ਪੰਦਰਾਂ ਸੋਲਾਂ ਦਿਨ ਹੋ ਗਏ, ਉਹ ਜਿਹੜੇ ਬੰਦੇ ਮਾਰ ਕੇ ਗਏ ਉਹ ਲੱਭੇ ਨਹੀਂ।
ਹੂੰ
ਜੰਗ ਦੇ ਵਿੱਚ ਜੇ ਘਾਣ ਹੋਣਾ
ਹੂੰ
ਤਾਂ ਪੰਜਾਬ ਦਾ ਹੋਣਾ
ਜੀ।
ਜਾਂ ਕਸ਼ਮੀਰ ਦਾ ਹੋ ਸਕਦਾ।
ਗੁਰ ਕਸ਼ਮੀਰ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਉੱਪਰ ਅਟੈਕ ਹੁੰਦਾ, ਸ਼ੀਸ਼ਿਆਂ ਨੂੰ, ਬਾਰੀਆਂ ਨੂੰ ਨੁਕਸਾਨ ਪਹੁੰਚਦਾ ਹੈ, ਕੀਰਤਨੀਏ ਸਿੰਘ ਦੀ ਮੌਤ ਹੋ ਜਾਂਦੀ ਹੈ। ਆਪਣੇ ਘਰ ਦੇ ਵਿੱਚੋਂ ਜਾ ਰਹੇ ਸੀਗੇ, ਨਾਲ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਵੀ ਸੀਗੇ।
ਜਦੋਂ ਕੋਈ ਕਿਸੇ ਪਾਸਿਓਂ ਕੋਈ ਗੋਲਾ ਆਉਂਦਾ, ਕੋਈ ਮਝੈਲ ਆਉਂਦੀ ਹੈ, ਤਾਂ ਥੋੜ੍ਹੀ ਦੇਖਦੇ ਆ ਵੀ ਮੂਹਰੇ ਮੰਦਰ ਹੈ, ਮਸਜਿਦ ਹੈ, ਗੁਰਦੁਆਰਾ ਹੈ, ਸਿੱਖ ਹੈ, ਹਿੰਦੂ ਹੈ, ਮੁਸਲਮਾਨ ਹੈ। ਗੋਲੀ ਥੋੜ੍ਹੀ ਪੁੱਛਦੀ ਹੈ ਵੀ ਤੇਰਾ ਧਰਮ ਕੀ ਹੈ। ਤੇ ਫਿਰ ਲੋਕ ਤੈਨੂੰ ਪਤਾ ਭਾਵੁਕ ਹੁੰਦੇ ਨੇ ਤੇ ਉਹ ਵਹਿਣ ਦੇ ਵਿੱਚ ਵਹਿ ਤੁਰਦੇ ਆ।
ਜੀ। ਜੀ।
ਸੋ ਇਸ ਲਈ ਜੰਗ ਮਸਲੇ ਦਾ ਹੱਲ ਨਹੀਂ ਹੈ, ਜੰਗ ਨੇ ਨੁਕਸਾਨ ਹੀ ਕਰਨਾ।
ਜੀ।
ਇਨਕੁਆਰੀ, ਕੋਈ ਜਾਂਚ, ਕੋਈ ਪੜਤਾਲ, ਕਿਹਨੇ ਮਾਰੇ, ਕਿੱਥੋਂ ਆਏ ਬੰਦੇ, ਕੌਣ ਸੀ, ਕੱਖ ਨਹੀਂ ਪਤਾ, ਕੁਛ ਵੀ ਨਹੀਂ।
ਅੱਜ ਤੱਕ ਉਹ ਰਿਪੋਰਟਾਂ ਉੱਠੀਆਂ ਵੀ ਨਹੀਂ ਹੈਗੀਆਂ।
ਇਸ ਤਰ੍ਹਾਂ ਹੀ ਜਿਹੜਾ ਪੁਲਵਾਮਾ 'ਚ ਹੋਇਆ, ਉਹਦੀਆਂ ਕੋਈ ਰਿਪੋਰਟ ਨਹੀਂ, ਕੁਛ ਨਹੀਂ ਵੀ ਉਹ ਆਰਡੀਐਕਸ ਆਇਆ ਕਿੱਥੋਂ, ਕੌਣ, ਕੀ, ਕੁਛ ਨਹੀਂ, ਕਹਾਣੀ ਖਤਮ, ਠੱਪ।
ਹੂੰ
ਵੀਹ ਸਾਡੇ ਜਵਾਨਾਂ ਨੂੰ ਯਾਰ ਮਾਰ ਕੇ ਤੁਰ ਜਾਂਦੇ ਆ, ਹਰ ਸਾਲ ਉਹ ਅੱਗੇ ਵੱਧਦੇ ਆ, ਅੰਦਰ ਆ ਕੇ ਇੱਧਰਲੀ ਧਰਤੀ ਤੇ ਸਾਡੇ ਵਾਲੇ ਪਾਸੇ ਉਹ ਆਪਦੇ ਤੰਬੂ ਲਾ ਲੈਂਦੇ ਆ, ਉਹਦੇ ਫੌਜੀ ਚੜ੍ਹ ਕੇ ਆਉਂਦੇ ਆ।
ਜੀ। ਹੂੰ। ਜੀ।
ਕਿਸੇ ਮੀਡੀਆ 'ਚ ਮੈਨੂੰ ਗੱਲ ਦਿਖਾ ਦੇ।
ਹੂੰ।
ਜਦੋਂ ਇੱਧਰ ਪਾਕਿਸਤਾਨ ਨਾਲ ਗੱਲ ਆਉਂਦੀ ਆ, ਬਸ ਦੱਬ ਦਿਓ, ਮਾਰ ਦਿਓ, ਚੱਕ ਦਿਓ, ਆਹ ਕਰ ਦਿਓ, ਵਾਹ ਕਰ ਦਿਓ, ਫਲਾਨਾ ਢਿਮਕਾ। ਇਹ ਤਾਂ ਉਹ ਬਹੁਤ ਉਹ ਨੇ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਜੰਗ ਦਾ ਅਸਲ ਸਵਾਦ ਹੀ ਦੇਖੇ ਨਹੀਂ, ਜੰਗ ਹੁੰਦੀ ਕੀ ਹੈ ਜਾਂ ਜੰਗ ਦੇ ਨਤੀਜੇ ਕੀ ਹੁੰਦੇ, ਉਹ ਲੋਕ ਨੇ ਜਿਹੜੇ ਕੋਈ ਅੰਤਰਰਾਸ਼ਟਰੀ ਕੋਈ ਹੈਗੇ ਆ, ਕੋਈ ਅਦਾਰੇ ਆ, ਅੰਤਰਰਾਸ਼ਟਰੀ ਕੋਈ ਮੀਡੀਆ ਅਦਾਰੇ ਆ, ਕੀ ਉਹਨਾਂ ਨੇ ਇਹ ਗੱਲ ਦੀ ਪੁਸ਼ਟੀ ਕੀਤੀ ਵੀ ਉਹ ਜਿਹੜਾ ਅਜ਼ਹਰ ਮਹਿਮੂਦ ਆ ਉਹਦੇ ਕੋਈ ਬੰਦੇ ਮਾਰੇ ਗਏ, ਉਹਦਾ ਪਰਿਵਾਰ ਮਾਰਿਆ ਗਿਆ?
ਹੂੰ। ਹੂੰ। ਹੂੰ।
ਗੋਦੀ ਮੀਡੀਆ ਕਹਿ ਲਈਏ, ਉਹਨਾਂ ਦੇ ਇੱਕ ਪਾਸੇ ਤਾਂ ਉਹ ਇੱਧਰਲਾ ਬੰਦਾ ਬਹਾ ਲੈਂਦੇ ਆਪਣੇ ਵਾਲਾ ਪਾਸਾ, ਇੱਕ ਪਾਸੇ ਪਾਕਿਸਤਾਨ ਦਾ ਬੰਦਾ ਬਹਾ ਲੈਂਦੇ ਆ।
ਹੂੰ। ਹੂੰ।
ਦੇਖਿਆ ਤੁਸੀਂ ਹਨਾ, ਉਹ ਕਿਵੇਂ ਇੱਕ ਦੂਜੇ ਨੂੰ ਗਾਲਾਂ ਕੱਢਦੇ ਆ, ਲੜਦੇ ਆ, ਉਹ ਕੀ ਡਰਾਮਾ, ਪਤਾ ਹੀ ਨਹੀਂ ਕੀ ਕੁਝ ਲੈ ਕੇ ਬਹਿੰਦੇ ਚੈਨਲਾਂ ਦੇ ਉੱਤੇ, ਉਹ ਵੀ ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਹਨਾ।
ਜੀ। ਹੂੰ। ਪਿਸਤੌਲ ਲੈ ਕੇ ਬਹਿੰਦੇ ਆ, ਹੂੰ। ਹੂੰ।
ਸੋ ਉਹਨੂੰ ਕੌਣ ਬਿਠਾ ਰਿਹਾ ਫਿਰ, ਉਹਨੂੰ ਕੌਣ ਵਧਾ ਰਿਹਾ ਉਸ ਗੱਲ ਨੂੰ? ਜੇ ਕੋਈ ਬੰਦਾ ਸਰਕਾਰ ਨੂੰ ਸਵਾਲ ਕਰਦਾ, ਉਹ ਦੇਸ਼ ਧਰੋਹੀ ਹੋ ਗਿਆ
ਹੂੰ। ਉਹਦਾ ਮਤਲਬ ਇਹ ਹੈ ਕਿ ਸਰਕਾਰ ਨੂੰ ਸਵਾਲ ਹੋਣੇ ਹੀ ਨਹੀਂ ਚਾਹੀਦੇ ਹੂੰ।
ਨਾ, ਬੰਦ ਕਰ ਦੋ, ਠੱਪ, ਇੱਕ ਨੈਰੇਟਿਵ, ਇੱਕ ਮਾਹੌਲ ਹੀ ਸਿਰਜਤਾ ਵੀ ਜਿਹੜਾ ਸਰਕਾਰ ਨੂੰ ਸਵਾਲ ਕਰੂਗਾ ਉਹ ਦੇਸ਼ ਵਿਰੋਧੀ ਹੈ।
ਹੂੰ। ਪਹਿਲਾਂ ਸੰਤਾਲੀ ਵਾਲੇ ਜ਼ਖਮ ਸੀ ਹੱਲੇ, ਤੁਸੀਂ ਕਰ ਲਈਆਂ ਫਿਰ ਤੋਂ ਤਿਆਰੀਆਂ, ਕੰਡਿਆਲੀ ਤਾਰ ਫੇਰ ਤੁਸੀਂ ਫੇਰੀਆਂ ਪੰਜਾਬ ਦੇ ਸੀਨੇ ਉੱਤੇ ਆ ਰਹੀਆਂ।
ਇਸ ਤੋਂ ਇਲਾਵਾ ਇੱਕ ਹੋਰ ਵੱਡੀ ਖਬਰ।
Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅੱਜ ਗੱਲਬਾਤ ਕਰਾਂਗੇ ਪੰਜਾਬ ਦੇ ਸੰਜੀਦਾ ਮੁੱਦੇ ਦੇ ਉੱਪਰ, ਚਾਹੇ ਉਹ ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ ਤੇ ਚਾਹੇ ਜਿਹੜੀ ਗੱਲ ਜੰਗ ਦੀ ਕੀਤੀ ਜਾ ਰਹੀ ਹੈ। ਕੌਣ ਆ ਲੋਕ ਆ ਜਿਹੜੇ ਜੰਗ ਚਾਹੁੰਦੇ ਆ? ਇਤਿਹਾਸ ਦੀ ਗੱਲ ਕਰ ਲਈਏ, ਇਤਿਹਾਸ ਨੂੰ ਖੰਗਾਲਣ ਦੀ ਕੋਸ਼ਿਸ਼ ਕਰੀਏ, ਪੈਂਹਠ ਦੀ ਗੱਲ ਹੋਵੇ, ਇਕਹੱਤਰ ਦੀ ਗੱਲ ਹੋਵੇ ਜਾਂ ਫਿਰ ਗੱਲ ਹੋਵੇ ਨੜਿਨਵੇਂ ਦੀ, ਨੁਕਸਾਨ ਆ ਜਿਹੜਾ ਆਮ ਲੋਕਾਂ ਦਾ ਹੋਇਆ। ਤੇ ਮਿਸ਼ਨ ਸੰਧੂਰ ਦੀ ਗੱਲ ਕੀਤੀ ਜਾ ਰਹੀ ਹੈ ਕਿ ਮਿਸ਼ਨ ਸੰਧੂਰ ਦੇ ਤਹਿਤ ਦਸ ਮੈਂਬਰ ਆ ਜਿਹੜੇ ਅਜ਼ਹਰ ਮਸੂਦ ਦੇ ਮਾਰੇ ਗਏ ਆ ਔਰ lakha sidhana ਸਾਡੇ ਨਾਲ ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਅਮਿਤ ਸ਼ਾਹ ਦੇ ਵੱਲੋਂ ਸਿੱਖਾਂ ਦੇ ਜਿਹੜੇ ਸੋਹਲੇ ਪੜ੍ਹੇ ਜਾ ਰਹੇ ਸੀ, ਸਿੱਖਾਂ ਦੀ ਉਹ ਤਾਰੀਫ ਕਰ ਰਹੇ ਸੀ ਕਿ ਸਿੱਖ ਜਿਹੜੇ ਬਹਾਦਰ ਕੌਮ ਹੈ, ਸਿੱਖ ਬਹਾਦਰ ਆ, ਅੱਗੇ ਹੋ ਕੇ ਲੜਦੇ ਆ, ਪਰ ਜਦੋਂ ਸਿੱਖ ਆਪਦੇ ਹਿੱਤਾਂ ਦੀ ਗੱਲ ਕਰਦੇ ਆ, ਹੱਕਾਂ ਦੀ ਗੱਲ ਕਰਦੇ ਆ, ਉਦੋਂ ਫਿਰ ਚੁੱਪਦੇ ਕਿਉਂ ਆ?
ਦੇਖੋ, ਜੇ ਆਪਾਂ ਸਿੱਖਾਂ ਦੀ ਗੱਲ ਕਰਦੇ ਹਾਂ,
ਜੀ,
ਸਿੱਖ ਜਦੋਂ ਜਦੋਂ ਵੀ ਇਸ ਖਿੱਤੇ ਦੇ ਵਿੱਚ ਚਾਹੇ ਕੋਈ ਬਾਹਰੀ ਧਾੜਵੀ ਚੜ੍ਹ ਕੇ ਆਇਆ, ਚਾਹੇ ਕੋਈ ਅੰਦਰੂਨੀ ਮਸਲੇ ਹੋਏ ਨੇ, ਤਾਂ ਸਿੱਖ ਅਹਿਮ ਭੂਮਿਕਾ 'ਚ ਰਹੇ ਆ।
ਜੀ।
ਤੁਸੀਂ ਚਿੱਤ ਵੀ ਨਹੀਂ ਸਕਦੇ, ਤੁਸੀਂ ਸੋਚ ਨਹੀਂ ਸਕਦੇ ਸਿੱਖਾਂ ਤੋਂ ਬਿਨਾਂ ਇਸ ਖਿੱਤੇ ਦੇ ਵਿੱਚ ਕੁਝ ਵੀ ਲੜਾਈ ਹੈ, ਜੰਗ, ਅਮਨ, ਕੁਝ ਵੀ ਤੁਸੀਂ ਮੰਨ ਲਓ, ਸੰਘਰਸ਼ ਆ ਜਾਂ ਕੁਝ ਵੀ ਆ, ਚਾਹੇ ਮੁਲਕ ਦਾ ਢਿੱਡ ਭਰਨ ਦੀ ਗੱਲ ਆਉਂਦੀ ਹੈ, ਚਾਹੇ ਹੱਦਾਂ ਤੇ ਲੜਨ ਦੀ ਗੱਲ ਆਉਂਦੀ ਹੈ, ਚਾਹੇ ਮੁਗਲਾਂ ਨਾਲ ਲੜਨ ਦੀ ਗੱਲ ਆਉਂਦੀ ਹੈ, ਚਾਹੇ ਅੰਗਰੇਜ਼ਾਂ ਨਾਲ ਲੜਨ ਦੀ ਗੱਲ ਆਉਂਦੀ ਹੈ, ਤਾਂ ਸਿੱਖ ਹਮੇਸ਼ਾ ਹੀ ਇਸ ਧਰਤੀ ਦੀ ਖਾਤਰ ਆਪਣਾ ਸਭ ਕੁਝ ਕੁਰਬਾਨ ਕਰਦੇ ਆਏ ਆ।
ਜੀ, ਜੀ।
ਹੁਣ ਸਵਾਲ ਪੈਦਾ ਇਹ ਹੋ ਜਾਂਦਾ ਵੀ ਅੱਜ ਮੁਲਕ ਜੰਗ ਦੀਆਂ ਬਰੂਹਾਂ ਤੇ ਖੜਾ ਹੈ।
ਬਿਲਕੁਲ।
ਹਾਂ, ਦੋਨ ਪਤਾ ਨਹੀਂ, ਮੈਨੂੰ ਤਾਂ ਲੱਗਦਾ ਕਿ ਇਹ ਹਾਲਾਤ ਇਹ ਜੰਗ ਨੂੰ ਲੰਮੀ ਖਿੱਚ ਕੇ ਲਿਜਾਣਗੇ।
ਜੀ।
ਜਿੰਨੀ ਜੰਗ ਨੂੰ ਲੰਮੀ ਖਿੱਚਿਆ ਜਾਊਗਾ, ਉਨਾ ਹੀ ਇਹਨਾਂ ਦੋਨਾਂ ਹੀ ਮੁਲਕਾਂ ਦਾ ਜਿਹੜੇ ਸਿਆਸਤਦਾਨ ਨੇ, ਚਾਹੇ ਇੱਧਰ ਬੈਠੇ ਆ ਚਾਹੇ ਉੱਧਰ ਬੈਠੇ, ਇਹਨਾਂ ਦੇ ਫਾਇਦੇ ਹੁੰਦੇ ਨੇ।
ਹੂੰ
ਹਾਂ, ਲੋਕਾਂ ਦਾ ਘਾਣ ਹੁੰਦਾ, ਮਰਨਾ ਤਾਂ ਆਮ ਲੋਕਾਂ ਨੇ ਹੁੰਦਾ।
ਬਿਲਕੁਲ।
ਤੁਸੀਂ ਦੇਖਿਆ ਕਦੇ ਕਿਸੇ ਵੀ ਜੰਗਾਂ ਦੇ ਵਿੱਚ ਵੀ ਕੋਈ ਕਿਸੇ ਮੁਲਕ ਦਾ ਸਿਆਸਤਦਾਨ ਅੱਗੇ ਜਾ ਕੇ ਲੜਿਆ ਹੋਵੇ, ਜਾਂ ਉਹਦਾ ਪਰਿਵਾਰ ਲੜਿਆ ਹੋਵੇ, ਜਾਂ ਉਹ ਕਿਤੇ ਕਿਸੇ ਜੰਗ 'ਚ ਮਾਰੇ ਗਏ ਹੋਣ, ਉਹਦੇ ਪਰਿਵਾਰ ਮਾਰੇ ਗਏ ਹੋਣ?
ਹੂੰ
ਆਮ ਲੋਕ, ਖਾਸ ਤੌਰ ਤੇ ਜਿਵੇਂ ਆਪਾਂ ਇਜ਼ਰਾਈਲ ਤੇ ਫਲਸਤੀਨ ਦੀ ਜੰਗ ਦੇਖ ਰਹੇ ਹਾਂ, ਯੂਕਰੇਨ ਰੂਸ ਦੀ ਜੰਗ ਦੇਖ ਰਹੇ ਹਾਂ, ਛੋਟੇ ਛੋਟੇ ਜਵਾਕ।
ਜੀ। ਹੂੰ ਗਾਜ਼ਾ ਪੱਟੀ ਦੇ ਵਿੱਚ ਛੋਟੇ ਛੋਟੇ ਜਵਾਕ ਮਾਰੇ ਜਾ ਰਹੇ।
ਹਾਂ, ਜਦੋਂ ਉਹ ਕਿਸੇ ਬੱਚੇ ਦੀਆਂ ਬਾਹਾਂ ਉੱਡ ਗਈਆਂ, ਕਿਸੇ ਦੀਆਂ ਅੱਖਾਂ ਚਲੀਆਂ ਗਈਆਂ, ਕਿਸੇ ਦੀਆਂ ਲੱਤਾਂ ਚਲੀਆਂ ਗਈਆਂ, ਛੋਟੇ ਛੋਟੇ ਜਵਾਕ ਤੇ ਆਮ ਮਾਸੂਮ ਲੋਕ ਕਿਵੇਂ ਮਤਲਬ ਕਿ ਇਹ ਜੰਗ ਦੀ ਲਪੇਟ ਚ ਆਉਂਦੇ ਨੇ, ਉਹੀ ਹਾਲਾਤ ਇੱਥੇ ਬਣਨੇ ਆ।
ਹੂੰ ਜੀ।
ਸੋ ਇਸ ਲਈ ਇਹ ਜਿਹੜੀ ਜੰਗ ਆ, ਜੰਗ ਸਿਮਰ ਸਿਆਂ ਕਿਸੇ ਮਸਲਿਆਂ ਦਾ ਹੱਲ ਨਹੀਂ ਆ।
ਜੀ।
ਦੋਨੇ ਪਾਸੇ ਨਿਊਕਲੀਅਰ ਪਾਵਰਾਂ ਨੇ, ਪਰਮਾਣੂ ਇਹਨਾਂ ਕੋਲੇ ਹਥਿਆਰ ਨੇ, ਤਾਂ ਜੇ ਕਿਤੇ ਜੰਗ ਵੱਧਦੀ ਆ, ਮੰਨ ਲਓ, ਪਹਿਲੀ ਗੱਲ ਤਾਂ ਮੈਨੂੰ ਲੱਗਦਾ ਨਹੀਂ ਇਹ ਸ਼ਾਇਦ ਮੈਨੂੰ ਲੱਗਦਾ ਕਿ ਇਹ ਥੋੜਾ ਸਮਾਂ ਐ ਚਲਾ ਕੇ ਤੇ ਇਹਨੂੰ ਇਸ ਤਰ੍ਹਾਂ ਹੀ ਖਿੱਚੀਏ ਜਾਣਗੇ ਕੰਮ ਨੂੰ, ਕਿਉਂਕਿ ਇੱਧਰ ਵੀ ਕਈ ਸੂਬਿਆਂ ਦੇ ਵਿੱਚ ਚੋਣਾਂ ਹੈਗੀਆਂ ਨੇ।
ਹੂੰ ਹੂੰ ਜੀ। ਜੀ।
ਹੁਣ ਸਵਾਲ ਪੈਦਾ ਇਹ ਹੁੰਦਾ ਕਿ ਜਿਹੜਾ ਸਵਾਲ ਸਰਕਾਰ ਨੂੰ ਹੋਣਾ ਚਾਹੀਦਾ ਸੀ ਉਸ ਸਮੇਂ ਜਦੋਂ ਅਹ ਪਹਿਲਗਾਮ ਦੇ ਵਿੱਚ ਬੇਕਸੂਰ ਲੋਕ ਵਿਚਾਰੇ ਮਾਰ ਦਿੱਤੇ ਗਏ,
ਜੀ,
ਉੱਥੋਂ ਦੀ ਇੰਟੈਲੀਜੈਂਸੀ ਫੇਲ ਹੈ, ਉੱਥੋਂ ਦਾ ਉਸ ਵੇਲੇ ਕੋਈ ਉੱਥੇ ਨੇੜੇ ਤੇੜੇ ਕੋਈ ਮਤਲਬ ਉਹਨਾਂ ਦੇ ਕੋਈ ਸੁਰੱਖਿਆ ਲਈ, ਰੱਖਿਆ ਲਈ ਕੋਈ ਪ੍ਰਬੰਧ ਨਹੀਂ ਹੈਗਾ।
ਜੀ।
ਫਿਰ ਅੱਜ ਤੱਕ ਪੰਦਰਾਂ ਸੋਲਾਂ ਦਿਨ ਹੋ ਗਏ, ਉਹ ਜਿਹੜੇ ਬੰਦੇ ਮਾਰ ਕੇ ਗਏ ਉਹ ਲੱਭੇ ਨਹੀਂ।
ਹੂੰ ਹੂੰ
ਲੱਭੇ?
ਜੀ।
ਇਹ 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 ਬਹੁਤ ਵੱਡਾ ਸਵਾਲ ਹੈ। ਇੱਕ ਪਾਸੇ ਤਾਂ ਕਹਿ ਰਿਹਾ ਜਾ ਰਿਹਾ ਵੀ ਉਧਰ ਪਤਾ ਨਹੀਂ ਕੀ ਨਾਂ ਉਹਦਾ, ਮਹਿਮੂਦ, ਹਾਂ, ਉਹ ਉਹਦਾ ਜੇ ਟਿਕਾਣੇ ਲੱਭ ਕੇ ਉਹਦਾ ਪਰਿਵਾਰ ਮਾਰਤਾ ਜਾਂ ਕਰਤਾ।
ਅਜ਼ਹਰ ਅਜ਼ਹਰ ਔਰ ਅਜ਼ਹਰ ਮਸੂਦ ਜੀ
ਤਿੰਨ ਬੰਦੇ ਇੱਥੋਂ ਜਿਹੜੇ ਕਾਂਡ ਕਰਕੇ ਚਲੇ ਜਾਂਦੇ ਆ, ਉਹ ਲੱਭੇ ਤੱਕ ਨਹੀਂ।
ਜੀ।
ਇਹ ਸਵਾਲ ਸਰਕਾਰ ਨੂੰ, ਦੇਸ਼ ਦੇ ਗ੍ਰਹਿ ਮੰਤਰੀ ਨੂੰ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਹੋਣਾ ਚਾਹੀਦਾ ਸੀ, ਪਰ ਉਹ ਤੁਹਾਨੂੰ ਪਤਾ ਜਿਹੜਾ ਗੋਦੀ ਮੀਡੀਆ ਕੰਮ ਚਲਾ ਰਿਹਾ, ਉਹ ਸਾਰਾ ਹੀ ਰੁੱਖ ਹੀ ਹੋਰ ਪਾਸੇ ਮੋੜਤਾ ਔਰ ਉਹਨੂੰ ਹਿੰਦੂ ਮੁਸਲਮਾਨ ਆਪਸੀ ਟਕਰਾਅ ਕਰਾਉਣ ਦੀਆਂ ਕੋਸ਼ਿਸ਼ਾਂ ਵੀ ਲਗਾਤਾਰ ਜਿਹੜੀਆਂ ਹੋਈਆਂ ਹਨ ਪਰ ਮੈਂ ਮੈਂ ਸੋਚਦਾ ਵੀ ਮੈਂ ਫਿਰ ਵੀ ਕਹਿੰਦਾ ਵੀ ਜੰਗ ਦੇ ਵਿੱਚ ਜੇ ਘਾਣ ਹੋਣਾ
ਹੂੰ ਜੀ। ਜੀ। ਹੂੰ
ਤਾਂ punjab ਦਾ ਹੋਣਾ
ਜੀ
ਜਾਂ ਕਸ਼ਮੀਰ ਦਾ ਹੋ ਸਕਦਾ।
ਗੁਰ ਕਸ਼ਮੀਰ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਉੱਪਰ ਅਟੈਕ ਹੁੰਦਾ, ਸ਼ੀਸ਼ਿਆਂ ਨੂੰ, ਬਾਰੀਆਂ ਨੂੰ ਨੁਕਸਾਨ ਪਹੁੰਚਦਾ ਹੈ, ਕੀਰਤਨੀਏ ਸਿੰਘ ਦੀ ਮੌਤ ਹੋ ਜਾਂਦੀ ਹੈ। ਆਪਣੇ ਘਰ ਦੇ ਵਿੱਚੋਂ ਜਾ ਰਹੇ ਸੀਗੇ, ਨਾਲ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਵੀ ਸੀਗੇ।
ਜਦੋਂ ਕੋਈ ਕਿਸੇ ਪਾਸਿਓਂ ਕੋਈ ਗੋਲਾ ਆਉਂਦਾ, ਕੋਈ ਮਝੈਲ ਆਉਂਦੀ ਆ, ਤਾਂ ਥੋੜੀ ਦੇਖਦੀ ਆ ਵੀ ਮੂਹਰੇ ਮੰਦਰ ਹੈ, ਮਸਜਿਦ ਹੈ, ਗੁਰਦੁਆਰਾ ਹੈ, ਸਿੱਖ ਹੈ, ਹਿੰਦੂ ਹੈ, ਮੁਸਲਮਾਨ ਹੈ। ਗੋਲੀ ਥੋੜੀ ਪੁੱਛਦੀ ਹੈ ਵੀ ਤੇਰਾ ਧਰਮ ਕੀ ਹੈ।
ਜੀ।
ਸਾਰੇ ਲੋਕ ਹੀ ਉਹ ਚ ਲਪੇਟੇ ਜਾਣੇ। ਉੱਥੇ ਗੀਤਾ ਭਵਨ ਦਾ ਵੀ ਨੁਕਸਾਨ ਹੋਇਆ, ਗੁਰਦੁਆਰੇ ਦਾ ਵੀ ਨੁਕਸਾਨ ਹੋਇਆ, ਤਿੰਨ ਸਿੰਘ ਜਿਹੜੇ ਸ਼ਹੀਦ ਵੀ ਹੋਏ ਨੇ।
ਹੂੰ ਜੀ।
ਤਾਂ ਇਹ ਜਿਹੜੇ ਹਾਲਾਤ ਬਣ ਰਹੇ ਨੇ ਵੀ ਇਹ ਇਹਨਾਂ ਇਹ ਹਾਲਾਤ ਬਣ ਕਿਉਂ ਰਹੇ ਨੇ?
ਹੂੰ
ਅਸਲ ਦੇ ਵਿੱਚ ਨਾ ਇਹ ਉਹ ਕਿਸੇ ਬਹੁਤ ਵੱਡੇ ਵਿਦਵਾਨ ਨੇ ਕਿਹਾ ਵੀ ਜਦੋਂ ਸਰਕਾਰਾਂ ਸਾਰੇ ਫਰੰਟਾਂ ਤੇ ਫੇਲ ਹੋ ਜਾਣ ਤੇ ਫਿਰ ਉਹ ਜੰਗ ਛੇੜ ਦਿੰਦੀਆਂ ਨੇ, ਤੇ ਫਿਰ ਲੋਕ ਤੁਹਾਨੂੰ ਪਤਾ ਭਾਵੁਕ ਹੁੰਦੇ ਨੇ ਤੇ ਉਹ ਵਹਿਣ ਦੇ ਵਿੱਚ ਵਹਿ ਤੁਰਦੇ ਆ।
ਜੀ ਜੀ ਹੂੰ ਜੀ ਜੀ।
ਸੋ ਇਸ ਲਈ ਜੰਗ ਮਸਲੇ ਦਾ ਹੱਲ ਨਹੀਂ ਹੈ, ਜੰਗ ਨੇ ਨੁਕਸਾਨ ਹੀ ਕਰਨਾ।
ਜੀ
ਔਰ ਇੱਕ ਵਾਰੀ ਜੰਗ ਦੇ ਨੁਕਸਾਨ ਆਪਾਂ ਦੇਖਦਾ ਵੀ ਇਹ ਕੋਈ ਮਹੀਨਿਆਂ ਜਾਂ ਸਾਲਾਂ 'ਚ ਨਹੀਂ, ਕਈ ਦਹਾਕਿਆਂ ਤੱਕ ਇਹਦੇ ਜ਼ਖਮ ਜਿਹੜੇ ਉਹ ਰਿਸਦੇ ਰਹਿੰਦੇ ਨੇ।
ਜੀ। ਪਾਕਿਸਤਾਨ ਦੇ ਸਾਬਕਾ ਕ੍ਰਿਕਟਰ ਸ਼ਾਹਿਦ ਅਫਰੀਦੀ, ਉਹਨਾਂ ਨੇ ਪਿਛਲੀ ਦਿਨਾਂ ਦੇ ਵਿੱਚ ਇੱਕ ਸਟੇਟਮੈਂਟ ਦਿੱਤੀ ਸੀ। ਉਹਨਾਂ ਨੇ ਕਹੀ ਸੀ ਕਿ ਭਾਰਤ ਆਪਣੇ ਬੰਦੇ ਆਪ ਹੀ ਮਰਵਾਉਂਦਾ ਤੇ ਇਲਜ਼ਾਮ ਆ ਜਿਹੜਾ ਉਹ ਪਾਕਿਸਤਾਨ ਦੇ ਖਿਲਾਫ ਲਾ ਦਿੰਦਾ ਹੈ, ਕਿ ਨਫ਼ਰਤ ਭਰੀ ਜਾ ਰਹੀ ਹੈ ਦੋਵੇਂ ਦੇਸ਼ਾਂ ਦੇ ਲੋਕਾਂ ਦੇ ਵਿੱਚ। ਉਹਨਾਂ ਨੇ ਕਿਹਾ ਸੀ ਕਿ ਜੇਕਰ ਹੁਣ ਹਮਲਾ ਹੋਇਆ ਤਾਂ ਤੁਹਾਡੀ ਸਿਕਿਉਰਿਟੀ ਕਿੱਥੇ ਸੀ, ਤੇ ਬੰਦੇ ਤੁਸੀਂ ਫੜੇ ਕਿਉਂ ਨਹੀਂ, ਪਬਲਿਕ ਡੋਮੇਨ ਦੇ ਵਿੱਚੋਂ ਬੰਦੇ ਲੈ ਕੇ ਆਓ।
ਇਹ ਗੱਲ ਤਾਂ ਜਦੋਂ ਪੁਲਵਾਮਾ ਹਮਲਾ ਹੋਇਆ ਉਦੋਂ ਸਤਿਆਪਾਲ ਮਲਕ ਜਿਹੜਾ ਗਵਰਨਰ ਸੀਗਾ, ਰਾਜਪਾਲ, ਉਹਨੇ ਵੀ ਇਹ ਗੱਲ ਕਹੀ ਉਦੋਂ ਕਿ ਮੈਂ ਸਰਕਾਰ ਨੂੰ ਪਹਿਲਾਂ ਹੀ ਦੱਸਤਾ ਸੀਗਾ ਵੀ ਇੱਥੇ ਕੋਈ ਮਤਲਬ ਕਿ ਕੋਈ ਘਟਨਾ ਵਾਪਰ ਸਕਦੀ ਆ।
ਹੂੰ ਜੀ, ਹੂੰ ਹੂੰ
ਤਾਂ ਇਹ ਜਿਹੜੀਆਂ ਘਟਨਾਵਾਂ ਨੇ, ਤੁਸੀਂ ਦੇਖੋ ਦੋ ਹਜ਼ਾਰ ਦੇ ਵਿੱਚ ਚਿੱਟੀ ਸਿੰਘਪੁਰਾ ਦੇ ਵਿੱਚ ਪੈਂਤੀ ਸਿੱਖ ਨੌਜਵਾਨ ਮਾਰ ਦਿੱਤੇ ਗਏ।
ਹੂੰ
ਅੱਜ ਤੱਕ ਕੋਈ ਉਹਦਾ ਤੁਸੀਂ ਦੇਖਿਆ ਕੋਈ ਦੀ ਕੋਈ ਇਨਕੁਆਰੀ, ਕੋਈ ਜਾਂਚ, ਕੋਈ ਪੜਤਾਲ, ਕਿਹਨੇ ਮਾਰੇ, ਕਿੱਥੋਂ ਆਏ ਬੰਦੇ, ਕੌਣ ਸੀ, ਕੱਖ ਨਹੀਂ ਪਤਾ, ਕੁਛ ਵੀ ਨਹੀਂ।
ਅੱਜ ਤੱਕ ਉਹ ਰਿਪੋਰਟਾਂ ਉੱਠੀਆਂ ਵੀ ਨਹੀਂ ਹੈਗੀਆਂ,
ਇਸ ਤਰ੍ਹਾਂ ਹੀ ਜਿਹੜਾ ਪੁਲਵਾਮਾ 'ਚ ਹੋਇਆ, ਉਹਦੀਆਂ ਕੋਈ ਰਿਪੋਰਟ ਨਹੀਂ, ਕੁਛ ਨਹੀਂ ਵੀ ਉਹ ਆਰਡੀਐਕਸ ਆਇਆ ਕਿੱਥੋਂ, ਕੌਣ, ਕੀ, ਕੁਛ ਨਹੀਂ, ਕਹਾਣੀ ਖਤਮ, ਠੱਪ।
ਹੂੰ ਜੀ।
ਹੁਣ ਇਹ ਜਿਹੜੇ ਹਾਲਾਤ ਨੇ, ਦੂਜੀ ਗੱਲ ਜਿਹੜੀ ਅਸਲ ਦੇ ਵਿੱਚ ਜੋ ਮੀਡੀਆ
ਹੂੰ
ਮੀਡੀਆ ਲੋਕਾਂ ਦੇ ਵਿੱਚ ਭੰਬਲ ਭੂਸਾ ਖੜਾ ਕਰ ਰਿਹਾ
ਜੀ।
ਇੰਨੀਆਂ ਜਾਲੀ ਖਬਰਾਂ, ਇੰਨੀਆਂ ਝੂਠੀਆਂ ਖਬਰਾਂ, ਇੰਨਾ ਕੁਝ ਮੜ੍ਹੀ ਜਾਂਦੇ ਆ। ਉਹ ਗੱਲ ਆਪਾਂ ਕਹਾਣੀ ਪੜ੍ਹਦੇ ਰਹੇ ਆ ਵੀ ਸ਼ੇਰ ਤੇ ਆਜੜੀ ਵਾਲੀ, ਹਨਾ, ਸ਼ੇਰ ਆ ਗਿਆ, ਸ਼ੇਰ ਆ ਗਿਆ, ਉਹ ਸ਼ੇਰ ਆ ਗਿਆ।
ਹੂੰ ਉਹੀ ਬਣਾਈ ਜਾ ਰਹੀ।
ਉਹ ਜਿਹਦੇ ਸੱਚੀ ਸ਼ੇਰ ਆ ਗਿਆ, ਉਹਦੇ ਆਜੜੀ ਨੂੰ ਬਚਾਉਣ ਕੋਈ ਪਹੁੰਚਿਆ ਨਹੀਂ, ਉਹ ਮਾਰਤਾ ਸ਼ੇਰ ਨੇ ਆਜੜੀ।
ਹੂੰ ਮੌਤ ਹੋ ਗਈ ਸੀ। ਹੂੰ
ਪਹਿਲਾਂ ਰੌਲਾ ਪਾਉਂਦਾ ਰਹਿੰਦਾ ਸੀ ਸ਼ੇਰ ਆ ਗਿਆ, ਲੋਕ ਪਹੁੰਚ ਕੇ ਡਾਂਗਾ ਲੈ ਕੇ ਪਹੁੰਚ ਜਾਂਦੇ ਸੀ।
ਹੂੰ ਜੀ।
ਸੋ ਇਹ ਜਿਹੜਾ ਕੱਲ ਨੂੰ ਕੋਈ ਸੱਚੀ ਗੱਲ ਵੀ ਤੁਸੀਂ ਦਿਖਾਉਣੀ ਆ, ਕੋਈ ਸੱਚੀ ਘਟਨਾ ਵਾਪਰਦੀ ਹੈ, ਲੋਕਾਂ ਨੇ ਯਕੀਨ ਕਰਨੋਂ ਹਟ ਕੇ ਮੀਡੀਆ ਤੇ।
ਜੀ।
ਇੰਨਾ ਡਰਾਮਾ ਤੁਸੀਂ ਕਰ ਰਹੇ ਹੋ, ਇਸ ਤਰ੍ਹਾਂ ਤਰੀਕੇ ਨਾਲ ਚਲਾ, ਇਹ ਇਹ ਬਹੁਤ ਗੰਭੀਰ ਗੱਲਾਂ ਹੁੰਦੀਆਂ ਨੇ। ਜੰਗ ਕਹਿਣਾ ਬਹੁਤ ਆਸਾਨ ਆ, ਜੰਗ ਲਾ ਦੇ ਜੀ, ਜੰਗ ਲਾ ਦੇ, ਇਹ ਨਤੀਜੇ ਭੁਗਤਣੇ ਬਹੁਤ ਔਖੇ ਆ।
ਹੂੰ ਜੀ। ਅਸੀਂ ਬਾਈ ਪਿਛਲੇ ਦਿਨਾਂ ਦੇ ਵਿੱਚ border ਏਰੀਏ ਤੇ ਜਾ ਕੇ ਆਇਆ, ਚਾਹੇ ਨੌਸ਼ਹਿਰਾ ਢਾਲਾ ਪਿੰਡ ਦੀ ਗੱਲ ਹੋਵੇ, ਨੌਸ਼ਹਿਰਾ ਪੰਨੂਆ ਪਿੰਡ ਦੀ ਗੱਲ ਹੋਵੇ, ਅਟਾਰੀ ਦੀ ਗੱਲ ਹੋਵੇ, ਉੱਥੇ ਜਾ ਕੇ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਆ। ਉੱਥੇ ਸਾਨੂੰ ਇਦਾਂ ਦੇ ਲੋਕ ਵੀ ਮਿਲੇ ਆ ਜਿਨ੍ਹਾਂ ਨੇ ਉੱਨੀ ਸੌ ਇਕਹੱਤਰ ਦੇ ਵਿੱਚ ਆਪ ਉਹ ਜ਼ਖਮ ਹੰਢਾਏ ਆ। ਉਹਨਾਂ ਨੇ ਇਹ ਗੱਲ ਦਰਦਨਾਕ ਤਸਵੀਰ ਸਾਹਮਣੇ ਕੀਤੀ ਹੈ, ਕਦੇ ਗੋਲੀਆਂ ਵੱਜੀਆਂ ਹੋਈਆਂ ਸੀ, ਸਾਨੂੰ ਜ਼ਖਮ ਦਿਖਾਇਆ ਉਹਨੇ ਕਿ ਸਾਡੀਆਂ ਅੱਖਾਂ ਦੇ ਸਾਹਮਣੇ ਜਿਹੜੀ ਉੱਥੇ ਸੂਆ ਸੀਗਾ ਉਹ ਲਾਸ਼ਾਂ ਦੇ ਨਾਲ ਭਰਿਆ ਜਾ ਰਿਹਾ ਸੀਗਾ ਉਸ ਟਾਈਮ ਦੇ ਵਿੱਚ।
ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ।
ਹੂੰ
ਉਹ ਗੱਲ ਵੀ ਝੋਟਿਆਂ ਦੇ ਭੇੜ 'ਚ ਧਰਤੀ ਦਾ ਖੌਅ, ਹਨਾ, ਤਾਂ ਇਹਦੇ ਲਈ ਪੀੜਿਆ ਨਪੀੜਿਆ ਕਸ਼ਮੀਰ ਤੇ ਪੰਜਾਬ ਹੀ ਜਾਣਾ।
ਜੀ, ਹੂੰ
ਦੂਜੀ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਕਿ ਇਸ ਵੇਲੇ ਪੰਜਾਬ ਦੀ ਜਿਹੜੀ ਸਮੁੱਚੀ ਲੀਡਰਸ਼ਿਪ ਆ,
ਜੀ,
ਚਾਹੇ ਉਹ ਸਿਆਸੀ ਹੈ, ਚਾਹੇ ਗੈਰ ਸਿਆਸੀ ਹੈ, ਚਾਹੇ ਧਾਰਮਿਕ ਆ, ਉਹਨੂੰ ਠੋਸ ਫੈਸਲੇ ਲੈਣ ਦੀ ਲੋੜ ਆ।
ਹੂੰ ਜੀ।
ਇਹ ਕਿ ਤੁਸੀਂ ਇਹ ਕਹਿ ਦੇਣਾ ਕਿ ਅਸੀਂ ਤਾਂ ਜੰਗ ਲੜਨੀ ਨਹੀਂ ਚਾਹੁੰਦੇ, ਜੰਗ ਦਾ ਹਿੱਸਾ ਹੀ ਨਹੀਂ ਹੈਗੇ, ਆਪਾਂ ਇਹ ਕਹਿੰਦੇ ਆਪਣੇ ਲੋਕ ਕਿਨਾਰਾ, ਤੁਸੀਂ ਕਿਨਾਰਾ ਨਹੀਂ ਕਰ ਸਕਦੇ।
ਹੂੰ ਕਿਨਾਰਾ ਕਰ ਲੈਣਾ। ਹੂੰ
ਤੁਸੀਂ ਉਸ ਖਿੱਤੇ 'ਚ ਰਹਿ ਰਹੇ ਹੋ ਜਿਹੜਾ ਖਿੱਤੇ ਨੇ ਕੱਲ੍ਹ ਨੂੰ ਜੰਗ ਦਾ ਮੈਦਾਨ ਬਣਨਾ। ਤੁਹਾਡੀ ਭੂਮਿਕਾ ਦਮਦਾਰ ਹੋਣੀ ਚਾਹੀਦੀ ਹੈ। ਤੁਸੀਂ ਉਹਦੇ ਲਈ ਤੁਹਾਡੀ ਜਿਹੜੀ ਯੋਗ ਲੀਡਰਸ਼ਿਪ ਹੈ, ਚੰਗੀ ਲੀਡਰਸ਼ਿਪ ਤੁਹਾਡੀ ਜਿਹੜੀ ਅੱਜ ਫੈਸਲੇ ਲੈ ਸਕਦੀ ਹੋਵੇ,
ਜੀ, ਹੂੰ
ਉਹ ਲੀਡਰਸ਼ਿਪ ਤੁਹਾਡੇ ਕੋਲ ਚਾਹੀਦੀ ਹੈ। ਤੁਸੀਂ ਇੱਕੋ ਹੀ ਗੱਲ ਰਟੀ ਜਾਂਦੇ ਆ, ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ। ਯਾਰ ਮੈਂ ਅੱਜ ਇਹ ਕਹਿਣਾ ਚਾਹੁੰਦਾ, ਅੱਜ ਇਸ ਘੜੀ ਦੇ ਵਿੱਚ ਪਹਿਲੀ ਗੱਲ ਤਾਂ ਕੋਈ ਬੰਦਾ ਜਿਹੜਾ ਸਹੀ ਕੋਈ ਅਮਨਾ ਚੈਨ ਵਾਲਾ ਬੰਦਾ, ਕੋਈ ਇਨਸਾਨੀਅਤ ਦਾ ਦਰਦ ਜਿਹੜੇ ਬੰਦੇ ਦੇ ਅੰਦਰ, ਉਹਨੂੰ ਪਤਾ ਵੀ ਯਾਰ ਇਨਸਾਨਾਂ ਦਾ ਮਰਨਾ ਬਹੁਤ ਵੱਡੀ ਗੱਲ ਹੁੰਦੀ ਹੈ, ਉਹ ਜੰਗ ਨਹੀਂ ਚਾਹੁੰਦਾ।
ਹੂੰ ਬਿਲਕੁਲ, ਹੂੰ
ਦੂਜੀ ਗੱਲ, ਜੇ ਹਾਲਾਤ ਬਣਦੇ ਨੇ, ਤਾਂ ਸਾਡੀ ਭੂਮਿਕਾ ਕੀ ਹੋਊਗੀ, ਅਸੀਂ ਕੀ ਕਿਵੇਂ ਇਸ ਜੰਗ ਦੇ ਵਿੱਚ ਹਿੱਸਾ ਲੈਣਾ ਹੈ ਔਰ ਕੀ ਕਰਨਾ ਹੈ?
ਹੂੰ
ਇਹ ਬਹੁਤ ਵੱਡਾ ਸਵਾਲ ਹੈ ਸਾਡੇ ਅੱਗੇ।
ਹੂੰ ਜੀ।
ਤੁਸੀਂ ਪਾਸਾ ਨਹੀਂ ਕਰ ਸਕਦੇ, ਤੁਸੀਂ ਭੱਜ ਨਹੀਂ ਸਕਦੇ। ਤੁਸੀਂ ਇਹ ਥੋੜੀ ਕਿਵੇਂ ਭੱਜ ਜਾਓਗੇ ਦੱਸੋ?
ਹੂੰ
ਤੁਹਾਡੇ ਘਰੇ ਆ ਕੇ ਕੋਈ ਅੱਗ ਲੱਗ ਜੇ ਤੇ ਤੁਸੀਂ ਕਹੋਗੇ ਨਹੀਂ ਨਹੀਂ ਅਸੀਂ ਤਾਂ ਸਾਡਾ ਅੱਗ ਨਾ ਤੁਹਾਨੂੰ ਮਚਾ ਦੂ ਅੱਗ, ਐ ਨਹੀਂ ਹੁੰਦਾ।
ਜੀ ਹੂੰ
ਇਹ ਤਾਂ ਸਾਨੂੰ ਅੱਜ ਸੋਚਣ ਦੀ ਲੋੜ ਆ ਵੀ ਸਾਨੂੰ ਅੱਜ ਠੋਸ ਫੈਸਲੇ ਲੈਣ ਦੀ ਲੋੜ ਹੈ। ਦੇਖੋ, ਇੱਕ ਪਾਸੇ ਯਾਰ ਤੁਸੀਂ ਅਹ ਜੰਗ ਦਾ ਅਖਾੜਾ ਮੰਨ ਲਓ ਕੱਲ ਨੂੰ ਇਹ ਮੈਦਾਨ ਪੰਜਾਬ ਨੇ ਬਣਨਾ, ਕਿਉਂਕਿ border ਤੇ ਆਪਾਂ ਹੈਗੇ ਹਾਂ, ਹਨਾ?
ਹੂੰ ਬਿਲਕੁਲ,
ਦੂਜੇ ਪਾਸੇ ਨਹੀਂ ਇਹਨਾਂ ਨੇ ਛੇੜਨਾ ਕੰਮ, ਇੱਥੇ ਛੇੜਨਾ, ਤੁਸੀਂ ਦੇਖ ਲਓ।
ਹੂੰ ਬਾਈ ਲਾਸਟ ਲਾਸਟ ਸਵਾਲ ਹੈ, ਮਿਸ਼ਨ ਸੰਧੂਰ ਆ ਜਿਹੜਾ ਅਜੋਕੇ ਚੱਲ ਰਹੇ ਦੌਰ ਨੂੰ ਗੱਲ ਕਰ ਲਈਏ, ਜੰਗਬੰਦੀ ਦਾ ਜਿਹੜਾ ਦੌਰ ਚੱਲ ਰਿਹਾ, ਕਿਆਸ ਰਾਈਆਂ ਲੱਗ ਰਹੀਆਂ, ਮਿਸ਼ਨ ਸੰਧੂਰ ਨੂੰ ਕਿਵੇਂ ਦੇਖਦੇ ਹੋ? ਬਹਾਵਲਪੁਰ ਦੀ ਗੱਲ ਕਰ ਲਈਏ, ਹੋਰ ਉੱਥੇ ਜਿਹੜਾ ਅਟੈਕ ਕੀਤੇ ਗਏ ਆ, ਚੌਵੀ ਮਜਾਲਾਂ ਦਾਗੀਆਂ ਗਈਆਂ ਨੇ, ਅੱਜ ਹਰ ਮਸੂਦ ਦੇ ਦਸ ਪਰਿਵਾਰਕ ਮੈਂਬਰ ਮਾਰੇ ਜਾਂਦੇ ਆ, ਉਹ ਅਟੈਕ ਉਹ ਅਟੈਕ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਮੈਂ ਫੇਰ ਕਹਿੰਦਾ ਵੀ ਜੰਗ ਮਸਲੇ ਦਾ ਹੱਲ ਨਹੀਂ ਹੈ, ਜੰਗ ਦਾ ਨੁਕਸਾਨ ਹੀ ਨੁਕਸਾਨ।
ਜੀ। ਹੂੰ
ਪਰ ਫਿਰ ਉੱਥੇ ਆ ਗੱਲ ਖੜਦੀ ਆ
ਜੀ
ਵੀ ਉਹ ਬੰਦੇ ਲੱਭਣੇ ਚਾਹੀਦੇ ਆ, ਉਹਨਾਂ ਦਾ ਖੁਰਾ ਖੋਜ ਮਿਟਣਾ ਚਾਹੀਦਾ,
ਹੂੰ ਹੂੰ
ਉਹਨਾਂ ਦੇ ਪਿੱਛੇ ਕੀ ਆ, ਫਿਰ ਉਹਦੀ ਪੜਤਾਲ ਜਾਂਚ ਕੀ ਅੱਗੇ ਗੱਲਾਂ ਚੱਲਦੀਆਂ।
ਜੀ।
ਸਵਾਲ ਹੋਣੇ ਚਾਹੀਦੇ ਆ ਸਰਕਾਰ ਨੂੰ।
ਹੂੰ
ਤੁਸੀਂ ਗੱਲ ਮੇਰੀ ਗੱਲ ਸੁਣ ਹੋਰ, ਕਈਆਂ ਨੂੰ ਜਿਹੜੇ ਜ਼ਿਆਦੇ ਭਗਤ ਆ ਉਹਨਾਂ ਨੂੰ ਬੜੀਆਂ ਮਿਰਚਾਂ ਲੱਗਣੀਆਂ ਨੇ।
ਹੂੰ
ਚੀਨ ਦੀ ਆਪਾਂ ਜੇ ਗੱਲ ਕਰੀਏ,
ਜੀ,
ਚੀਨ ਲਗਾਤਾਰ ਹਰ ਸਾਲ ਅੰਦਰ ਵੜਦਾ ਤੁਰਿਆ ਹੁੰਦਾ।
ਹੂੰ
ਬਾਟ ਦੀ ਜੰਗ ਦੇ ਵਿੱਚ ਵੀ ਕਿੰਨਾ ਹਿੱਸਾ ਜਿਹੜਾ ਚੀਨ ਨੇ ਦੱਬ ਲਿਆ, ਅੱਜ ਤੱਕ ਵੀ ਉਹਦੇ ਕਬਜ਼ੇ 'ਚ।
ਜੀ ਬਿਲਕੁਲ।
ਹੁਣ ਵੀ ਪਿੱਛੇ ਜਦੋਂ ਵੀਹ ਸਾਡੇ ਨੌਜਵਾਨ, ਵੀਹ ਨੌਜਵਾਨ ਤੁਹਾਡੇ ਯਾਦ ਹੋਣਾ ਨਾ, ਵੀਹ ਸਾਡੇ ਜਵਾਨ ਫੌਜੀ ਸ਼ਹੀਦ ਕਰਤੇ ਹੀ ਮਾਰਤੇ ਸੀਗੇ ਚੀਨ ਨੇ, ਤੁਹਾਡੇ ਯਾਦ?
ਹੂੰ ਬਿਲਕੁਲ, ਜੀ ਬਿਲਕੁਲ।
ਇਹ ਇਹ ਕਿਹੜੇ ਸਾਲ ਸੰਨ ਦੀ ਗੱਲ ਆ ਇਹ? ਆਹ ਤਿੰਨ ਚਾਰ ਸਾਲ ਹੀ ਹੋਏ
ਚਾਰ ਚਾਰ ਸਾਲ, ਪੰਜ ਸਾਲ ਹੂੰ
ਹੋਏ ਆ ਨਾ। ਕੀ ਹੋਇਆ ਉੱਥੇ? ਕੁਛ ਵੀ ਨਹੀਂ ਹੋਇਆ।
ਹੂੰ
ਹੋਇਆ ਕੁਛ? ਕੋਈ ਜੰਗ ਦੀ ਗੱਲ, ਕੋਈ ਹੋਰ ਗੱਲ, ਕਿਸੇ ਮੀਡੀਆ ਨੇ ਗੱਲ ਕੀਤੀ?
ਹੂੰ
ਚੱਕ ਲਾਂਗੇ, ਦੱਬ ਲਾਂਗੇ, ਮਾਰ ਦਿਆਂਗੇ,
ਹੂੰ
ਹਨਾ?
ਪਰ ਪਰ
ਸਵਾਲ ਇਹ ਹੈ ਨਾ, ਵੀਹ ਸਾਡੇ ਜਵਾਨਾਂ ਨੂੰ ਯਾਰ ਮਾਰ ਕੇ ਤੁਰ ਜਾਂਦੇ ਆ, ਹਰ ਸਾਲ ਉਹ ਅੱਗੇ ਵੱਧਦੇ ਆ, ਅੰਦਰ ਆ ਕੇ ਇੱਧਰਲੀ ਧਰਤੀ ਤੇ ਸਾਡੇ ਵਾਲੇ ਪਾਸੇ ਉਹ ਆਪਦੇ ਤੰਬੂ ਲਾ ਲੈਂਦੇ ਆ, ਉਹਦੇ ਫੌਜੀ ਚੜ੍ਹ ਕੇ ਆਉਂਦੇ ਆ।
ਹੂੰ ਜੀ ਹੂੰ ਜੀ।
ਕਿਸੇ ਮੀਡੀਆ 'ਚ ਮੈਨੂੰ ਗੱਲ ਦਿਖਾ ਦੇ।
ਹੂੰ
ਜਦੋਂ ਇੱਧਰ ਪਾਕਿਸਤਾਨ ਨਾਲ ਗੱਲ ਆਉਂਦੀ ਆ, ਬਸ ਦੱਬ ਦਿਓ, ਮਾਰ ਦਿਓ, ਚੱਕ ਦਿਓ, ਆਹ ਕਰ ਦਿਓ, ਵਾਹ ਕਰ ਦਿਓ, ਫਲਾਨਾ ਢਿਮਕਾ। ਇਹ ਤਾਂ ਉਹ ਉਹ ਤਾਂ ਉਹਨੇ ਜਿ- ਜਿਨ੍ਹਾਂ ਨੂੰ ਜਿਨ੍ਹਾਂ ਨੂੰ ਜੰਗ ਦਾ ਅਸਲ ਜ- ਸਵਾਦ ਹੀ ਦੇਖੇ ਨਹੀਂ, ਜੰਗ ਹੁੰਦੀ ਕੀ ਹੈ ਜਾਂ ਜੰਗ ਦੇ ਨਤੀਜੇ ਕੀ ਹੁੰਦੇ ਨੇ, ਉਹ ਲੋਕ ਨੇ।
ਹੂੰ ਹੂੰ ਪਰ ਪਰ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਦੀ ਸਟੇਟਮੈਂਟ ਆਉਂਦੀ ਹੈ ਕਿ ਉਹ ਕਹਿੰਦਾ ਜੇਕਰ ਹੁਣ ਭਾਰਤ ਕਾਰਵਾਈ ਕੋਈ ਨਹੀਂ ਕਰੂਗਾ, ਭਾਰਤ ਪਿੱਛੇ ਹਟੂਗਾ, ਤਾਂ ਅਸੀਂ ਦੋ ਕਦਮ ਪਿੱਛੇ ਹਟ ਜਾਂਗੇ।
ਇਹ ਚੰਗੀ ਗੱਲ ਆ। ਮੈਂ ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਵੀ ਜੰਗ ਮਸਲੇ ਦਾ ਹੱਲ ਨਹੀਂ ਭਾਈ।
ਹੂੰ
ਜਿਹੜੇ ਬੰਦੇ ਜ਼ਿੰਮੇਵਾਰ ਹੈ ਕਿਸੇ ਮਸਲੇ ਦੇ, ਉਹ ਉਹ ਬੰਦਿਆਂ ਨੂੰ ਲੱਭ ਕੇ ਤੁਸੀਂ ਉਹਨਾਂ ਦਾ ਖਾਤਮਾ ਕਰੋ ਨਾ।
ਹੂੰ ਜੀ।
ਜੰਗਾਂ ਛੇੜ ਕੇ ਤਾਂ ਤੁਸੀਂ ਹੁਣ ਦੇਖੋ ਉਧਰ ਪਤਾ ਹੁਣ ਰੌਲਾ ਇੱਥੇ ਆ ਜਾਂਦਾ।
ਜੀ।
ਉਹੀ ਗੱਲ ਮੀਡੀਆ ਨੇ, ਮੈਂ ਪਹਿਲਾਂ ਕਿਹਾ ਸੀ, ਮੀਡੀਆ ਦੀ ਤੁਹਾਡੀ ਗੱਲ ਤੇ ਯਕੀਨ ਕੌਣ ਕਰੂ?
ਹੂੰ
ਹੁਣ ਇਸ ਗੱਲ ਦੀ ਪੁਸ਼ਟੀ ਕੌਣ ਕਰ ਰਿਹਾ?
ਹੂੰ
ਜਿਹੜੇ ਕੋਈ ਅੰਤਰਰਾਸ਼ਟਰੀ ਕੋਈ ਅਹ, ਹੈਗੇ ਆ, ਕੋਈ ਅਦਾਰੇ ਆ, ਅੰਤਰਰਾਸ਼ਟਰੀ ਕੋਈ ਮੀਡੀਆ ਅਦਾਰੇ, ਕੀ ਉਹਨਾਂ ਨੇ ਇਹ ਗੱਲ ਦੀ ਪੁਸ਼ਟੀ ਕੀਤੀ ਵੀ ਉਹ ਜਿਹੜਾ ਅਜ਼ਹਰ ਮਹਿਮੂਦ ਆ, ਉਹਦੇ ਕੋਈ ਬੰਦੇ ਮਾਰੇ ਗਏ, ਉਹਦਾ ਪਰਿਵਾਰ ਮਾਰਿਆ ਗਿਆ?
ਹੂੰ ਹੂੰ
ਤੁਸੀਂ ਸੁਣਿਆ? ਤੁਸੀਂ ਸੁਣਿਆ ਤਾਂ ਨਹੀਂ ਗੱਲ, ਖਬਰ ਸੁਣੀ ਇਹ?
ਹੂੰ ਹੂੰ
ਆਪਣੇ ਵਾਲਾ ਮੀਡੀਆ ਚੱਕੀ ਤਰ੍ਹਾਂ ਗੋਦੀ ਮੀਡੀਆ ਚੱਕੀ ਤੁਰਿਆ ਜਾਂਦਾ ਨਾ, ਹਨਾ?
ਜੀ।
ਉਹੀ ਮੈਂ ਗੱਲ ਕਰਨਾ ਵੀ ਤੁਸੀਂ ਲੋਕਾਂ ਦਾ ਯਕੀਨ ਤੁਹਾਡੇ ਤੋਂ ਇੰਨਾ ਉੱਠ ਗਿਆ, ਲੋਕਾਂ ਨੇ ਤੁਹਾਡੀ ਸਹੀ ਗੱਲ ਤੇ ਵੀ ਕੱਲ ਨੂੰ ਯਕੀਨ ਨਹੀਂ ਕਰਨਾ।
ਬਿਲਕੁਲ। ਹੂੰ
ਤੇ ਇਹ ਸਰਕਾਰ ਨੂੰ ਮੈਂ ਅਪੀਲ ਕਰਦਾ ਵੀ ਇਹਨਾਂ ਤੇ ਪਾਬੰਦੀ ਲਾਓ।
ਜੀ। ਇੱਕ ਨਫ਼ਰਤ ਭਰੇ ਬਿਆਨ ਜਿਹੜੇ ਨੈਸ਼ਨਲ ਚੈਨਲਾਂ ਦੇ ਉੱਪਰ ਬਹਿ ਕੇ ਦਿੱਤੇ ਜਾਂਦੇ ਆ ਦੋਨਾਂ ਜਿਹੜੇ ਲੋਕਾਂ ਦੇ ਖਿਲਾਫ, ਚਾਹੇ ਉਹ ਪਾਕਿਸਤਾਨ ਦੀ ਗੱਲ ਹੋਵੇ, ਭਾਰਤ ਦੀ ਗੱਲ ਹੋਵੇ, ਵੱਧ ਭੜਕਾਇਆ ਜਾਂਦਾ, ਉਹਨਾਂ ਚੀਜ਼ਾਂ ਤੇ ਪਾਬੰਦੀ ਲੱਗਣੀ ਚਾਹੀਦੀ ਹੈ।
ਮੈਂ ਉਹੀ ਕਹਿਣਾ ਵੀ ਜਿਹੜੀ ਵੀ ਇਸ ਤਰ੍ਹਾਂ ਦਾ ਮਾਹੌਲ, ਹੁਣ ਤੁਸੀਂ ਦੇਖੋ ਯਾਰ, ਤੁਸੀਂ ਇੱਕ ਪਾਸੇ ਤਾਂ ਵੱਡੇ ਜਿਹੜੇ ਨੈਸ਼ਨਲ ਚੈਨਲ ਆ ਉਹਨਾਂ ਤੇ ਗੋਦੀ ਮੀਡੀਆ ਕਹਿ ਲਈਏ, ਉਹਨਾਂ ਦੇ ਇੱਕ ਪਾਸੇ ਤਾਂ ਇੱਧਰਲਾ ਬੰਦਾ ਬਹਾ ਲੈਂਦੇ ਆਪਣੇ ਵਾਲਾ ਪਾਸਾ, ਇੱਕ ਪਾਸੇ ਪਾਕਿਸਤਾਨ ਦਾ ਬੰਦਾ ਬਹਾ ਲੈਂਦੇ ਆ।
ਹੂੰ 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 ਜੀ।
ਦੇਖਿਆ ਤੁਸੀਂ, ਹਨਾ?
ਹੂੰ
ਉਹ ਕਿਵੇਂ ਇੱਕ ਦੂਜੇ ਨੂੰ ਗਾਲਾਂ ਕੱਢਦੇ ਆ, ਲੜਦੇ ਆ, ਉਹ ਕੀ ਡਰਾਮਾ, ਪਤਾ ਹੀ ਨਹੀਂ ਕੀ ਕੁਝ ਲੈ ਕੇ ਬਹਿੰਦੇ ਚੈਨਲਾਂ ਦੇ ਉੱਤੇ, ਉਹ ਵੀ ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਹਨਾ?
ਪਿਸਤੌਲ ਲੈ ਕੇ ਬਹਿੰਦੇ ਆ, ਹੂੰ ਹੂੰ
ਸੋ ਉਹਨੂੰ ਕੌਣ ਬਿਠਾ ਰਿਹਾ ਫਿਰ, ਉਹਨੂੰ ਕੌਣ ਵਧਾ ਰਿਹਾ ਉਸ ਗੱਲ ਨੂੰ, ਹਨਾ?
ਜੀ?
ਵੀ ਇਹ ਗੱਲ ਨੂੰ ਇਹ ਇਹ ਬੜੀ ਆ ਸੰਜੀਦਗੀ ਨਾਲ ਸੋਚਣ ਵਾਲੀਆਂ ਗੱਲਾਂ ਨਾ। ਮੈਂ ਫਿਰ ਕਹਿਣਾ, ਕਹਿਣਾ ਬਹੁਤ ਸੌਖਾ, ਬਹੁਤ ਸੌਖਾ ਜੰਗ ਲਾ ਦਿਓ,
ਬਿਲਕੁਲ ਹੂੰ
ਜੰਗ ਵਿੱਢਣੀ ਸੌਖੀ ਹੈ, ਰੋਕਣੀ ਔਖੀ ਹੈ।
ਹੂੰ ਜੀ।
ਇਹ ਪਤਾ ਨਹੀਂ ਕਿੱਧਰ ਨੂੰ ਜਾਊ ਮੁੜ ਕੇ ਕਹਾਣੀ, ਕਿੱਧਰਲੇ ਪਾਸੇ ਨੂੰ ਹਾਲਾਤ ਬਣਨੇ ਆ।
ਜੀ।
ਤਾਂ ਅੱਜ ਸਾਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਇਹ ਮੈਂ ਤੁਹਾਡੇ ਨਾਲ ਗੱਲਬਾਤ ਕਰਦੇ ਹੋਏ ਪਹਿਲਾਂ ਵੀ ਇਹ ਗੱਲ ਬੋਲੀ ਸੀ, ਮੈਂ ਅੱਜ ਵੀ ਗੱਲ ਬੋਲਦਾ ਵੀ ਇਹ ਮਸਲਾ ਕਿਉਂ ਉੱਠ ਰਿਹਾ ਕਸ਼ਮੀਰ ਦੇ ਵਿੱਚ, ਇਹ ਮਸਲਾ ਕਿਉਂ ਉੱਠ ਰਿਹਾ?
ਜੀ।
ਕਸ਼ਮੀਰ ਪਿਛਲੇ ਪੈਂਤੀ ਚਾਲੀ ਸਾਲ ਤੋਂ ਲੈ ਕੇ ਹਥਿਆਰਬੰਦ ਲੜਾਈ ਲੜ ਰਿਹਾ, ਕਿਉਂ ਲੜ ਰਿਹਾ?
ਹੂੰ ਗਹਿਰੇ ਸਵਾਲ।
ਕੀ ਕੀ ਇਹਨਾਂ ਸਰਕਾਰਾਂ ਨੇ ਉੱਥੋਂ ਦੇ ਲੋਕਾਂ ਨਾਲ ਬੈਠ ਕੇ ਵਿਚਾਰ ਚਰਚਾ ਕੀਤੀ ਵੀ ਚਾਹੁੰਦੇ ਕੀ ਆ, ਉਹਨਾਂ ਦੀਆਂ ਮੰਗਾਂ ਕੀ ਨੇ?
ਹੂੰ
ਤੁਸੀਂ ਫੌਜ ਦੇ ਮਤਲਬ ਕਿ ਦਾਬੇ ਨਾਲ ਜਾਂ ਗੋਲੀ ਦੇ ਡਰ ਨਾਲ ਜਾਂ ਕਿਸੇ ਨੂੰ ਮਾਰ ਕੇ ਕਿੰਨਾ ਚਿਰ ਦਬਾਓਗੇ?
ਹੂੰ।
ਇਹ ਸਵਾਲ ਮਸਲਿਆਂ ਦੇ ਹੱਲ ਥੋੜੀ ਆ ਵੀ ਅਸੀਂ ਉੱਥੇ ਦਸ ਲੱਖ ਫੌਜ ਲਾਤੀ, ਅਸੀਂ ਉਹ ਮਾਰਤੇ, ਅਸੀਂ ਆਹ ਮਾਰਤੇ।
ਜੀ ਜੀ
ਉਹ ਤਾਂ ਤੁਸੀਂ ਲੋਕਾਂ ਦੇ ਮਨਾਂ 'ਚ ਰੋਸ ਤੇ ਗੁੱਸਾ ਵਧੀ ਜਾਂਦਾ।
ਹੂੰ
ਸਰਕਾਰ ਨੂੰ ਚਾਹੀਦਾ ਵੀ ਤੁਹਾਡੇ ਜਿਹੜੇ ਕੋਈ ਤੁਹਾਡੇ ਅ- ਅਧਿਕਾਰੀ ਆ, ਜਾਂ ਚਾਹੇ ਆਪ ਪ੍ਰਧਾਨ ਮੰਤਰੀ ਆ, ਚਾਹੇ ਕੋਈ ਹੋਰ ਮੰਤਰੀ ਆ, ਉਹ ਬੈਠ ਕੇ ਉਹਨਾਂ ਲੋਕਾਂ ਨਾਲ ਗੱਲ ਕਰੇ ਤੇ ਤੁਹਾਡੀਆਂ ਮੰਗਾਂ, ਤੁਹਾਡੇ ਮੁੱਦੇ ਕੀ ਨੇ, ਤੁਸੀਂ ਕੀ ਚਾਹੁੰਦੇ ਹੋ, ਅਸੀਂ ਹੱਲ ਕਰਨ ਨੂੰ ਤਿਆਰ ਹਾਂ, ਹਨਾ।
ਬਿਲਕੁਲ ਜੀ ਜੀ
ਇਹ ਹੁਣ ਜਿਵੇਂ ਕੱਲ ਦੀ ਖਬਰ ਆ ਵੀ ਅ, ਛੱਤੀਸਗੜ੍ਹ ਦੇ ਵਿੱਚ ਅ, ਪੰਦਰਾਂ ਕੁ ਵੀਹ ਜਿਹੜੇ ਮਾਓਵਾਦੀ ਮਾਰੇ।
ਹੂੰ
ਹੁਣ ਮਾਓਵਾਦੀ ਕਿਉਂ ਲੜ ਰਹੇ ਆ?
ਹੂੰ ਉਹ ਕਿਉਂ ਹਥਿਆਰਬੰਦ ਹੋਏ, ਇਹ ਵੀ ਵੱਡੇ ਸਵਾਲ।
ਉਹ ਲੰਮੇ ਸਮੇਂ ਤੋਂ ਉਹਦਾ ਮੀਡੀਆ 'ਚ ਖਬਰਾਂ ਨਹੀਂ ਨਾ ਆਉਂਦੀਆਂ।
ਹੂੰ ਹੂੰ
ਉਹਦਾ ਰੋਜ਼ ਉਹ ਵੀ ਕਿਤੇ ਅਹ, ਇੱਧਰ ਅਹ, ਫੌਜ ਵਾਲੇ ਨੂੰ ਵੀ ਉਹ ਮਾਰ ਦਿੰਦੇ ਨੇ, ਉਹ ਕਦੇ ਜਿਹੜੇ ਵੀ ਉੱਥੇ ਲੱਗੀ ਹੋਈ ਆਰਮੀ ਆ ਜਾਂ ਜੋ ਵੀ ਉੱਥੇ ਸੀ ਆਰ ਪੀ ਆ, ਕੌਣ ਲੱਗਿਆ ਹੋਇਆ ਉੱਥੇ, ਉਹ ਉਹ ਮਾਓਵਾਦੀ ਵੀ ਮਾਰੇ ਜਾ ਰਹੇ ਆ, ਹਨਾ।
ਹੂੰ ਹੂੰ
ਤਾਂ ਉਹ ਜਿਹੜੀ ਚੀਜ਼ ਆ, ਉਹ ਲੋਕ ਕਿਉਂ ਲੜ ਰਹੇ ਆ?
ਹੂੰ
ਚਲੋ ਕਸ਼ਮੀਰ ਤਾਂ ਮੰਨ ਲਿਆ ਵੀ ਕਸ਼ਮੀਰ ਇਸ ਕਰਕੇ ਲੜਦਾ ਵੀ ਯਾਰ ਵੀ ਕਸ਼ਮੀਰ ਵਾਲੇ ਕਹਿੰਦੇ ਅਸੀਂ ਅੱਡ ਹੋਣਾ, ਜਾਂ ਕਸ਼ਮੀਰ ਨੂੰ ਇਹ ਕਹਿੰਦਾ ਵੀ ਪਿੱਛੋਂ ਪਾਕਿਸਤਾਨ ਦਾ ਹੱਥ ਹੈ ਜੋ ਲੜਾ ਰਹੇ, ਜਾਂ ਕਿਸੇ ਅਫਗਾਨਿਸਤਾਨ ਦਾ, ਜਾਂ ਜਿਹੜੇ ਵੀ ਉੱਥੇ ਕੋਈ ਅੱਤਵਾਦੀ ਸੰਗਠਨ ਆ ਉਹਨਾਂ ਦਾ ਹੱਥ ਹੈ ਜੀ।
ਜੀ
ਪਰ ਗੱਲ ਮੈਂ ਕਰਦਾ ਵੀ ਯਾਰ ਉਹ ਕਿਉਂ ਲੜ ਰਹੇ? ਉਹ ਤਾਂ ਨਹੀਂ ਵੱਖਰੇ ਹੋਣਾ ਚਾਹੁੰਦੇ, ਉਹਨਾਂ ਦੀ ਕੀ ਲੜਾਈ ਹੈ?
ਜੀ
ਉਹ ਹਥਿਆਰਬੰਦ ਮੂਵਮੈਂਟ ਕਿਉਂ ਲੜ ਰਹੀ ਹੈ? ਕਦੇ ਇਹ ਸਵਾਲ ਅਹ, ਕਿਸੇ ਸਦਨ ਦੇ ਵਿੱਚ, ਕਿਸੇ ਲੋਕ ਸਭਾ 'ਚ ਉੱਠਿਆ, ਕਿਸੇ ਮੀਡੀਆ ਦੀ ਡਿਬੇਟ ਦਾ ਚਰਚਾ ਬਣਿਆ, ਵਿਸ਼ਾ ਬਣਿਆ ਵੀ ਯਾਰ ਇਹ ਲੋਕ ਕਿਉਂ ਲੜਦੇ ਆ, ਉਹ ਕਿਉਂ ਮਰ ਰਹੇ ਆ ਲੋਕ, ਸਵਾਲ ਇਹ ਆ।
ਹੂੰ ਜੀ।
ਤਾਂ ਇਹ ਜਿਹੜੀਆਂ ਗੱਲਾਂ ਨੇ, ਦੇਖੋ ਤੁਸੀਂ, ਇਹ ਮੁਲਕ ਵੰਨ ਸਵੰਨਤਾ ਦਾ ਮੁਲਕ, ਵੱਖ-ਵੱਖ ਬੋਲੀਆਂ ਦੇ, ਧਰਮਾਂ ਦੇ ਅਹ, ਲੋਕ ਨੇ ਇੱਥੇ, ਵੱਖ-ਵੱਖ ਸੱਭਿਅਤਾਵਾਂ ਦੇ ਲੋਕ, ਤੁਸੀਂ ਇਹਨਾਂ ਨੂੰ ਇਕੱਠਾ ਰੱਖ ਰਹੇ ਹੋ ਤੇ ਇਹਨਾਂ ਦੀਆਂ ਗੱਲਾਂ ਵੀ ਤਾਂ ਸੁਣੋ ਨਾ ਯਾਰ, ਇਹਨਾਂ ਦੀ ਇਹਨਾਂ ਦੇ ਦੁੱਖ ਤਕਲੀਫ ਵੀ ਤਾਂ ਸੁਣੋ ਨਾ।
ਹੂੰ ਜੀ। ਹੂੰ ਬਿਲਕੁਲ।
ਡੰਡੇ ਦੇ ਜ਼ੋਰ ਤੇ ਤੁਸੀਂ ਚਾਹੁੰਦੇ ਵੀ ਨਹੀਂ ਜੀ ਡੰਡਾ ਦਾ ਜਿਹੜਾ ਬੋਲੂਗਾ ਗੋਲੀ ਮਾਰ ਦਿਆਂਗੇ, ਜਿਹੜਾ ਹੱਕ ਦੀ ਗੱਲ ਕਰੂਗਾ ਉਹਨੂੰ ਚੱਕ ਕੇ ਅੰਦਰ ਸੁੱਟ ਦਿਆਂਗੇ, ਉਹ ਤੇ N S A U A P A ਲਾ ਦਿਆਂਗੇ, ਦੇਸ਼ ਧਰੋਹੀ ਬਣਾ ਦਿਆਂਗੇ।
ਹੂੰ
ਹੁਣ ਇੱਥੇ ਦੇਖੋ ਤੁਸੀਂ, ਇਹਨਾਂ ਦਾ ਇੱਕ ਮੰਤਰੀ ਆ ਸ਼ਾਇਦ ਉਹ, ਉਹਦਾ ਬਿਆਨ ਆਇਆ ਵੀ ਜਿਹੜੇ ਆ ਜੀ ਆਹ ਕੋਈ YouTube channel ਚਲਾਉਂਦੇ ਆ ਜਾਂ ਕੋਈ ਹੋਰ ਨੇ, ਜਿਵੇਂ ਕਿ ਮੈਂ ਅਹ, ਵੀ ਕੁਝ ਬੰਦੇ ਜਿਹੜੇ ਰਵੀਸ਼ ਕੁਮਾਰ ਦਾ ਆਪਾਂ ਜ਼ਿਕਰ ਕਰਨ ਲੱਗੇ, ਜਾਂ ਕੁਝ ਹੋਰ ਇਸ ਤਰ੍ਹਾਂ ਦੇ ਪੱਤਰਕਾਰ ਹੈਗੇ ਆ, ਇੱਕ ਵਾਜਪਾਈ ਪੱਤਰਕਾਰ ਆ ਜਾਂ ਹੋਰ ਵੀ ਹੈ ਕੁਝ, ਵੀ ਜਿਹੜੇ ਜੀ ਇਹ ਸਵਾਲ ਕਰਦੇ ਆ, ਸਰਕਾਰ ਨੂੰ ਪੁੱਛਦੇ ਆ, ਉਹਨਾਂ ਤੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ।
ਹੂੰ ਜੀ। ਹੂੰ ਹੂੰ
ਹੱਦ ਹੋ ਗਈ ਯਾਰ, ਜੇ ਕੋਈ ਬੰਦਾ ਸਰਕਾਰ ਨੂੰ ਸਵਾਲ ਕਰਦਾ ਉਹ ਦੇਸ਼ ਧਰੋਹੀ ਹੋ ਗਿਆ।
ਹੂੰ ਉਹਦਾ ਮਤਲਬ ਇਹ ਹੈ ਕਿ ਸਰਕਾਰ ਨੂੰ ਸਵਾਲ ਹੋਣੇ ਹੀ ਨਹੀਂ ਚਾਹੀਦੇ।
ਨਾ ਬੰਦ ਕਰ ਦੋ, ਠੱਪ, ਇੱਕ ਨੈਰੇਟਿਵ, ਇੱਕ ਮਾਹੌਲ ਹੀ ਸਿਰਜਤਾ ਵੀ ਜਿਹੜਾ ਸਰਕਾਰ ਨੂੰ ਸਵਾਲ ਕਰੂਗਾ ਉਹ ਦੇਸ਼ ਵਿਰੋਧੀ ਹੈ।
ਹੂੰ ਹੂੰ ਹੂੰ
ਹੁਣ ਮੈਂ ਸਵਾਲ ਕਰਦਾ ਵੀ ਯਾਰ ਪੁਲਵਾਮਾ ਦੇ ਵਿੱਚ ਵਿਚਾਰੇ ਬੇਕਸੂਰ ਮਾਰੇ ਗਏ, ਫੇਲੀਅਰ ਤਾਂ ਸਰਕਾਰ ਆ, ਤੁਹਾਡੀ ਇੰਟੈਲੀਜੈਂਸੀ, ਸੀਆਈਡੀ, ਤੁਹਾਡੀ ਸਰਕਾਰ ਫੇਲ ਆ, ਹਨਾ?
ਹੂੰ ਤੁਹਾਨੂੰ ਫਿਰ ਦੇਸ਼ ਵਿਰੋਧੀ ਕਹਿ ਦੇਣਗੇ। ਹੂੰ ਹੂੰ
ਤੁਸੀਂ ਉਹਦਾ ਜਵਾਬ, ਮੀਡੀਆ ਦਾ ਕੰਮ ਸੀ, ਮੀਡੀਆ ਜਵਾਬ ਮੰਗਦੀ ਸਰਕਾਰ ਤੋਂ। ਦੇਖਿਆ ਹੋਣਾ ਮਨਮੋਹਨ ਸਿੰਘ ਸਰਕਾਰ ਵੇਲੇ, ਜਦੋਂ ਮਨਮੋਹਨ ਸਿੰਘ ਸਰਕਾਰ ਸੀਗੀ, ਪ੍ਰਧਾਨ ਮੰਤਰੀ ਮਨਮੋਹਨ ਸਿੰਘ, ਉਦੋਂ ਠਾ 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 ਕਿਵੇਂ ਮੀਡੀਆ ਮਨਮੋਹਨ ਸਿੰਘ ਨੂੰ ਘੇਰ ਲੈਂਦਾ ਸੀ, ਸਰਕਾਰ ਨੂੰ ਘੇਰ ਲੈਂਦਾ ਸੀ।
ਬਿਲਕੁਲ।
ਹੁਣ ਮੀਡੀਆ ਦਾ ਮੂੰਹ ਹੋਰ ਪਾਸੇ ਹੋ ਜਾਂਦਾ।
ਹੂੰ
ਹੁਣ ਜੇ ਕੋਈ ਬੰਦਾ ਉੱਠ ਕੇ ਸਵਾਲ ਕਰਦਾ ਵੀ ਨਹੀਂ ਯਾਰ ਤੁਸੀਂ ਇਹ ਸਵਾਲ ਆ, ਹਨਾ?
ਹੂੰ
ਹੁਣ ਜੇ ਮੰਨ ਲਓ ਮੈਂ ਸਵਾਲ ਕੀਤਾ ਵੀ ਯਾਰ ਤੁਸੀਂ ਮੀਡੀਆ ਦਾ ਜੋ ਝੂਠ ਪਰੋਸ ਰਹੇ ਹੋ, ਜੋ ਅਫਵਾਹਾਂ, ਜੋ ਬੇਕਾਰ ਗੱਲਾਂ ਤੁਸੀਂ ਕਰ ਰਹੇ ਹੋ, ਤੁਸੀਂ ਕੱਲ ਨੂੰ ਸੱਚੀ ਖਬਰ ਵੀ ਤੁਹਾਡੀ ਕਿਸੇ ਨੇ ਯਕੀਨ ਨਹੀਂ ਕਰਨਾ, ਹਨਾ?
ਹੂੰ ਬਿਲਕੁਲ, ਸੁਭਾਵਿਕ ਆ।
ਹੁਣ ਜੇ ਮੈਂ ਸਵਾਲ ਕਰਤਾ, ਮੈਂ ਦੇਸ਼ ਵਿਰੋਧੀ ਹੋ ਗਿਆ?
ਹੂੰ
ਨਹੀਂ ਨਹੀਂ ਜੀ, ਇਹ ਤਾਂ ਦੇਸ਼ ਵਿਰੋਧੀ ਗੱਲਾਂ ਕਰਦੇ।
ਪਰ ਤੁਹਾਨੂੰ ਬਹੁਤ ਲੋਕ ਕਹਿਣਗੇ ਕਿ ਦੇਸ਼ ਵਿਰੋਧੀ ਆ।
ਹਾਂ ਵੀ ਇਹ ਦੇਸ਼ ਵਿਰੋਧੀ ਗੱਲਾਂ ਕਰਦੇ ਨੇ, ਇਹ ਦੇਸ਼ ਧਰੋਹੀ ਬੰਦੇ ਨੇ, ਇਹ ਗੱਦਾਰ ਨੇ, ਬਹੁਤ ਸਰਟੀਫਿਕੇਟ ਲਈ ਬੈਠੇ ਹੋਣੇ ਆ।
ਹੂੰ ਹੂੰ ਹੂੰ
ਪਰ ਅਸੀਂ ਕਹਿੰਦੇ ਆ ਵੀ ਯਾਰ ਨਹੀਂ ਯਾਰ, ਇਹ ਮਸਲੇ ਨੂੰ ਸਮਝਣ ਦੀ ਸੰਜੀਦਗੀ ਨਾਲ ਲੋੜ ਆ।
ਜੀ।
ਇਹ ਪੰਜਾਬ ਨੇ ਹੀ ਇਕਹੱਤਰ ਦੀ ਜੰਗ ਪੰਜਾਬ ਨੇ ਝੱਲੀ ਹੈ, ਪੈਂਹਠ ਦੀ ਜੰਗ ਵੀ ਜਿਹੜੀ ਪੰਜਾਬ ਨੇ ਆਪਣੇ ਤੇ ਹੰਢਾਈ ਹੈ, ਸੰਤਾਲੀ ਵੀ ਉਦੋਂ ਪਹਿਲਾਂ ਪੰਜਾਬ ਨੇ ਹੰਢਾਈ ਹੈ, ਫਿਰ ਚੁਰਾਸੀ ਪੰਜਾਬ ਨੇ ਹੰਢਾਈ ਹੈ।
ਜੀ। ਹੂੰ
ਹੁਣ ਨਵੀਂ ਜੰਗ ਪੇਸ਼ ਹੋ ਗਈ ਸਾਨੂੰ ਆ ਕੇ, ਹਨ। ਤੇ ਇੱਥੇ ਮੈਂ ਫਿਰ ਅਖੀਰ ਤੇ ਕਹਿਣਾ ਵੀ ਸਾਡੇ ਸਮੁੱਚੇ ਲੋਕਾਂ ਨੂੰ, ਪੰਜਾਬ ਦਿਆਂ ਨੂੰ, ਪੰਜਾਬੀਆਂ ਨੂੰ, ਕੋਈ ਹਿੰਦੂ ਆ, ਸਿੱਖ ਆ, ਮੁਸਲਮਾਨ, ਸਾਡੀ ਲੀਡਰਸ਼ਿਪ ਨੂੰ, ਧਾਰਮਿਕ ਹੈ, ਸਿਆਸੀ ਲੀਡਰਸ਼ਿਪ ਹੈ, ਉਹਨੂੰ ਸੰਜੀਦਗੀ ਨਾਲ ਸੋਚਣ ਦੀ ਲੋੜ ਹੈ ਕਿ ਸਾਡੀ ਭੂਮਿਕਾ ਇਸ ਮਸਲੇ 'ਚ ਕੀ ਹੋਣੀ ਚਾਹੀਦੀ।
ਜੀ। ਹੂੰ ਹੂੰ ਜੀ।
ਇਕੱਠਿਆਂ ਨੂੰ ਸਾਰਿਆਂ ਨੂੰ ਹੋ ਕੇ ਉਹ ਤੈਅ ਕਰਨ ਦੀ ਲੋੜ ਹੈ ਬਸ।
ਜੀ, ਧੰਨਵਾਦ ਬਾਈ, ਸਮੇਂ ਦੇ ਵਿੱਚੋਂ ਸਮਾਂ ਦਿੱਤਾ।